ਅ, ਸਭ ਤੋਂ ਪਹਿਲਾਂ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਸਤਪਾਲ ਸਿੰਘ ਦੁਗਰੀ ਵੱਲੋਂ ਅ, ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਫਤਿਹ ਮਲਟੀਮੀਡੀਆ ਵੱਲੋਂ ਸਮਾਜ ਵਿੱਚ ਜੋ ਵੀ ਚੱਲ ਰਹੀਆਂ ਗਤੀਵਿਧੀਆਂ ਨੇ, ਉਹਨਾਂ ਬਾਰੇ ਆਪ ਜੀ ਨੂੰ ਅਵਗਤ ਕਰਾਉਣ ਦੇ ਲਈ ਅਲੱਗ-ਅਲੱਗ ਤਰੀਕੇ ਦੇ ਨਾਲ ਕੁਝ ਨਾ ਕੁਝ ਮੈਸੇਜ ਤਿਆਰ ਕੀਤੇ ਜਾਂਦੇ ਨੇ, ਜੋ ਆਪ ਲਗਾਤਾਰ ਇੰਟਰਨੈਟ ਦੇ ਮਾਧਿਅਮ ਰਾਹੀਂ, ਮੋਬਾਈਲਸ, ਜਿਵੇਂ ਅੱਜ ਦੀ ਡੇਟ ਵਿੱਚ ਨਵੇਂ-ਨਵੇਂ ਜਿਵੇਂ ਸੌਫਟਵੇਅਰ ਤਿਆਰ ਨੇ, WhatsApp ਵਗੈਰਾ ਜਾਂ ਬਲੂਟੁੱਥ ਰਾਹੀਂ ਜਿਸ ਤਰੀਕੇ ਨਾਲ ਮੈਸੇਜ ਕਨਵੇ ਹੁੰਦੇ ਆ, ਉਹ ਆਪ ਜੀ ਲਗਾਤਾਰ ਵੇਖਦੇ ਹੋ ਤੇ ਉਹਨਾਂ ਨੂੰ ਆਪਣਾ ਪਿਆਰ ਤੇ ਹੌਸਲਾ ਤੇ ਸਤਿਕਾਰ ਵੀ ਦਿੰਦੇ ਹੋ। ਇਸ ਲਈ ਅਸੀਂ ਆਪ ਜੀ ਦੇ ਬਹੁਤ-ਬਹੁਤ ਧੰਨਵਾਦੀ ਹਾਂ। ਇਸ ਵੇਲੇ ਅਸੀਂ ਇੱਕ ਮੈਸੇਜ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਉਹ ਮੈਸੇਜ ਹੈ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਅ, ਵਿਧਾਨ ਸਭਾ ਇਲੈਕਸ਼ਨਸ ਆ ਰਹੀਆਂ ਨੇ ਦੋ ਹਜ਼ਾਰ ਚੌਦਾਂ 'ਚ, ਉਸ ਦੇ ਆਧਾਰ ਤੇ ਇੱਕ ਮੈਸੇਜ ਤਿਆਰ ਕੀਤਾ ਹੈ। ਸੋ ਉਸ ਮੈਸੇਜ ਦੇ ਵਿੱਚ ਅ, ਕੋਸ਼ਿਸ਼ ਹੈ ਕਿ ਅਸੀਂ ਅ, ਜਿਹੜੀ ਲੋਕਾਈ ਨੂੰ, ਅ, ਦੁਨੀਆ ਨੂੰ ਥੋੜ੍ਹਾ ਜਿਹਾ ਅ, ਇਹਨਾਂ ਜਿਹੜੀਆਂ ਪੋਲੀਟੀਕਲ ਗਤੀਵਿਧੀਆਂ ਤੋਂ ਜਾਣੂ ਕਰਵਾਈਏ ਕਿ ਕਿਸ ਤਰੀਕੇ ਨਾਲ ਜਿਹੜੀਆਂ ਪਾਰਟੀਆਂ ਨੇ ਅ, ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ, ਆਪਣੇ ਵਾਅਦਿਆਂ ਤੇ ਆਪਣੇ ਦਾਅਵਿਆਂ ਦੇ ਵਿੱਚ ਫਸਾ ਕੇ ਇਹਨਾਂ ਦਾ ਸ਼ੋਸ਼ਣ ਕਰਦੀਆਂ ਨੇ। ਸੋ ਉਸ ਦੇ ਆਧਾਰ ਤੇ ਇੱਕ ਮੈਸੇਜ ਹੈ ਛੋਟਾ ਜਿਹਾ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਕਿਸੇ ਨੂੰ ਖਰੀਦਣ ਲਈ ਤੇ ਕਿਸੇ ਨੂੰ ਵੇਚਣ ਲਈ ਹੋ ਰਹੀ ਜੋੜ ਤੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਵਿਕਾਊ ਵਿਕ ਰਹੇ ਨੇ, ਟਿਕਾਊ ਟਿਕ ਰਹੇ ਨੇ। ਵਿਕਾਊ ਵਿਕ ਰਹੇ ਨੇ, ਟਿਕਾਊ ਟਿਕ ਰਹੇ ਨੇ। ਰੁਝਾਨ ਲਈ ਵੋਟਰਾਂ ਨੂੰ ਨੇਤਾ ਅੱਡੀਆਂ ਭਾਰ ਦਿਖ ਰਹੇ ਨੇ। ਵਿਕਾਊ ਵਿਕ ਰਹੇ ਨੇ, ਟਿਕਾਊ ਟਿਕ ਰਹੇ ਨੇ। ਰੁਝਾਨ ਲਈ ਵੋਟਰਾਂ ਨੂੰ ਨੇਤਾ ਅੱਡੀਆਂ ਭਾਰ ਦਿਖ ਰਹੇ ਨੇ। ਆਪਣਾ ਲੀਡਰ ਦੁੱਧ ਦਾ ਧੋਤਾ ਤੇ ਦੂਜਾ ਲੀਡਰ ਚੋਰ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਕੋਈ ਦਾਅਵਾ ਕਰੇ ਵਪਾਰ ਦਾ, ਕੋਈ ਛੇੜੇ ਮੁੱਦਾ ਭ੍ਰਿਸ਼ਟਾਚਾਰ ਦਾ, ਕੋਈ ਕਰਕੇ ਗੱਲ ਮਹਿੰਗਾਈ ਦੀ ਦੱਸੇ ਰੇਟ ਦਾਲ ਸਬਜ਼ੀ ਆਚਾਰ ਦਾ। ਕੋਈ ਦਾਅਵਾ ਕਰੇ ਵਪਾਰ ਦਾ, ਕੋਈ ਛੇੜੇ ਮੁੱਦਾ ਭ੍ਰਿਸ਼ਟਾਚਾਰ ਦਾ, ਕੋਈ ਕਰਕੇ ਗੱਲ ਮਹਿੰਗਾਈ ਦੀ ਦੱਸੇ ਰੇਟ ਦਾਲ ਸਬਜ਼ੀ ਆਚਾਰ ਦਾ। ਲੋਕ ਵੀ ਸਮਝ ਚੁੱਕੇ ਇਹਨਾਂ ਦਾਅਵਿਆਂ ਨੂੰ, ਲੋਕ ਵੀ ਸਮਝ ਚੁੱਕੇ ਨੇ ਇਹਨਾਂ ਦਾਅਵਿਆਂ ਨੂੰ, ਕਿਉਂਕਿ ਇਹ ਕੁਝ ਹੀ ਦਿਨ ਦਾ ਸ਼ੋਰ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਕਿਸੇ ਨੂੰ ਖਰੀਦਣ ਲਈ ਤੇ ਕਿਸੇ ਨੂੰ ਵੇਚਣ ਲਈ ਹੋ ਰਹੀ ਜੋੜ ਤੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ।
ਹੁਣ ਲੱਗਣਗੇ ਨਾਰੇ ਦੇਸ਼ ਭਗਤੀ ਦੇ, ਦਿਖਾਣਗੇ ਜੌਹਰ ਆਪਣੀ ਸ਼ਕਤੀ ਦੇ। ਹੁਣ ਲੱਗਣਗੇ ਨਾਰੇ ਦੇਸ਼ ਭਗਤੀ ਦੇ, ਦਿਖਾਣਗੇ ਜੌਹਰ ਆਪਣੀ ਸ਼ਕਤੀ ਦੇ। ਦੇਸ਼ ਵਾਸੀਓ, ਕੰਨ ਤੇ ਅੱਖਾਂ ਖੋਲ੍ਹ ਕੇ ਰੱਖੋ ਤੇ ਦਿਮਾਗ 'ਚ ਆਪਣੀ ਗੱਲ ਹੈ ਰੱਖੋ। ਦੇਸ਼ ਵਾਸੀਓ, ਕੰਨ ਤੇ ਅੱਖਾਂ ਖੋਲ੍ਹ ਕੇ ਰੱਖੋ ਤੇ ਦਿਮਾਗ 'ਚ ਆਪਣੀ ਗੱਲ ਹੈ ਰੱਖੋ। ਲਗਾਇਆ ਸਤਪਾਲ ਨੇ ਪੂਰਾ ਜ਼ੋਰ ਹੈ, ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਕਿਸੇ ਨੂੰ ਖਰੀਦਣ ਲਈ ਤੇ ਕਿਸੇ ਨੂੰ ਵੇਚਣ ਲਈ ਹੋ ਰਹੀ ਜੋੜ ਤੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹਰ ਪਾਸੇ ਗੱਠਜੋੜ ਹੈ। ਇਲੈਕਸ਼ਨਾਂ ਦਾ ਦੌਰ ਹੈ, ਹੋ ਰਹੀ ਜੋੜ ਤੋੜ ਹੈ। ਇਲੈਕਸ਼ਨਾਂ ਦਾ ਦੌਰ ਹੈ। ਸੋ ਧਿਆਨ ਰੱਖੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਮੱਤ ਨੂੰ ਯੂਜ਼ ਕਰਨਾ ਹੈ। ਦਾਅਵੇ ਵਾਅਦੇ ਕਦੀ ਢਿੱਡ ਨਹੀਂ ਭਰਦੇ, ਢਿੱਡ ਤੁਹਾਨੂੰ ਮਿਹਨਤ ਕਰਕੇ ਭਰਨਾ ਪੈਣਾ ਹੈ। ਮੈਂ ਅਕਸਰ ਹੀ ਕਹਿੰਦਾ ਹੁੰਦਾ, नेता करते हैं बातें, नेता सुनाते हैं बातें, पर पता नहीं क्यों हम नेताजी से ये नहीं कह पाते कि नेताजी, हम मेहनत कश लोग हैं, हम ईमानदार लोग हैं, हम सुबह कमा के शाम को खाने वाले लोग हैं, आपकी तरह बातों की नहीं खाते। नेताजी, क्यों हमें आप अपनी बातों से हैं पकाते? ਸੋ ਸਾਨੂੰ ਹੁਣ ਕਹਿਣ ਦੀ ਜ਼ਰੂਰਤ ਹੈ। ਧੰਨਵਾਦ।